ਪੋਸਟ ਪਾਈ ਸੀ, ਇਸ ਲਈ ਮੈਨੂੰ ਚਲੋ ਮੈਨੂੰ ਮਾਫ ਕੀਤਾ ਜਾਵੇ ਜੀ। ਕੱਲ੍ਹ ਜੀ ਹਜੂਰ ਸਾਹਿਬ ਦੀ ਕਣਕ ਵਾਸਤੇ ਵੀ ਗਰਾਹੀ ਜੋ ਵੀ ਵੀ ਅਕਾਲੀਆਂ ਨੇ ਇਹ ਕਣਕ ਖਾਣੀ ਹੈ ਇਹ ਤੇ ਲੋਕਾਂ ਕੋਲ ਉਗਰਾਹੀ ਕਰ ਰਹੇ ਹਨ ਇਕੱਠੀ।
ਕੀ ਪੋਸਟ ਪਾਈ ਸੀ ਤੁਸੀਂ? ਕੀ ਲਿਖਿਆ ਸੀ ਉਹ 'ਚ? ਇਹ ਕਣਕ ਕਿੱਥੇ ਜਾਣੀ ਹੈ ਇਹ?
ਇਹ ਕਹਿੰਦੇ ਸੀ ਹਜੂਰ ਸਾਹਿਬ ਜਾਣੀ ਹੈ ਜੀ।
ਤੇ ਤੁਸੀਂ ਕੀ ਲਿਖਿਆ ਸੀ?
ਮੈਂ ਕਿਹਾ ਸੀ ਵੀ ਹਜੂਰ ਸਾਹਿਬ ਦੇ ਨਾਂ 'ਤੇ ਇਹ ਕਣਕ ਵੇਚ ਰਹੇ ਹਨ, ਮੰਗ ਮੰਗ ਰਹੇ ਹਨ।
ਇਹ ਤੁਸੀਂ ਆਪਣੀ ਮਰਜ਼ੀ ਨਾਲ ਪਾਈ ਸੀ ਕਿ ਤੁਹਾਨੂੰ ਇਹ ਤੁਸੀਂ ਆਪਣੀ ਮਰਜ਼ੀ ਨਾਲ ਲ- ਲਿਖੀ ਹੈ ਜਾਂ ਕਿਸੇ ਨੇ ਤੁਹਾਨੂੰ ਕਿਹਾ ਸੀ ਲਿਖਣ ਲਈ?
ਜੀ ਮੈਂ ਤਾਂ ਆਪਣੇ ਕੋਲੇ ਲਿਖ ਸਕਿਆ ਜੀ।
ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਮਾਫੀ ਚਾਹੁੰਦਾ ਜੀ।
ਮਾਫੀ ਮੰਗਦੇ ਹੋ ਜੀ?
ਹਾਂਜੀ।
ਹਾਂਜੀ, ਕੀ ਨਾਮ ਆ ਤੁਹਾਡਾ ਤੇ ਕਿਹੜਾ ਅਹੁਦਾ ਤੁਹਾਡੇ ਕੋਲ?
ਅ, ਮੇਰਾ ਨਾਮ ਜੀ ਕੁਲਦੀਪ ਸਿੰਘ, ਐਕਸ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਲੁਧਿਆਣਾ, ਸਾਬਕਾ ਸਰਪੰਚ ਪਿੰਡ ਜਾਤੀਵਾਲ। ਇਸ ਟਾਈਮ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਮਾਛੀਵਾੜਾ ਸਾਹਿਬ ਤੋਂ ਪ੍ਰਧਾਨ ਹਾਂ।
ਤੇ ਅੱਜ ਜੋ ਮਸਲਾ ਸੀ, ਕੀ ਸੀ ਸਾਰਾ ਇਹ?
ਇਹ ਸਰ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਮੀਡੀਆ ਦਾ ਖਾਸ ਕਰਕੇ, ਕਿਉਂਕਿ ਜਿਹੜਾ ਮੀਡੀਆ ਇਹ ਵੀ ਇਸ ਸਮਾਜ ਦੀ ਚੌਥੀ ਥੰਮ ਆ। ਤੁਹਾਡਾ ਧੰਨਵਾਦ ਆ ਕਿ ਤੁਸੀਂ ਆਪਣੇ ਆਪ ਇਸ ਗੱਲ ਦੇ ਵਿੱਚ ਆ ਕੇ ਸੰਸਾਰ ਸਮਾਜ ਦਾ ਜਿਹੜਾ ਭਲਾ ਸੋਚਦੇ ਹੋ। ਸੋ ਇਹ ਮੈਨੂੰ ਮੀਡੀਆ ਦਾ ਇੱਕ WhatsApp ਤੇ ਮੈਸੇਜ ਆਇਆ ਸੀ ਤੇ ਇਹ ਕਿਸੇ ਬੰਦੇ ਨੇ ਪਾਇਆ ਕਿ ਜਿਹੜੀ ਸ਼੍ਰੋਮਣੀ ਇੱਕ ਆਪਣੇ ਹਜ਼ੂਰ ਸਾਹਿਬ ਨੂੰ ਕਣਕ ਇਕੱਠੀ ਕੀਤੀ ਜਾਂਦੀ ਆ, ਉਹ ਕਣਕ ਦੇ ਵਿੱਚੋਂ ਅਕਾਲੀ ਦਲ ਦੇ ਬੰਦੇ ਆ ਜਿਹੜੇ ਇਹ ਕਣਕ ਵੇਚ ਕੇ ਖਾਣਗੇ ਤੇ ਵੋਟਾਂ 'ਚ ਪੈਸਾ ਵਰਤਣਗੇ। ਜਦ ਕਿ ਉੱਨੀ ਸੌ ਨੜਿਨਵੇਂ ਤੋਂ ਇਹ ਸੰਗਤ ਜੁੜੀ ਆ ਮਾਛੀਵਾੜਾ ਸਾਹਿਬ ਦੇ ਇਲਾਕੇ ਦੀ, ਤੇ ਪਿਛਲੇ ਸਾਲ ਵੀ ਚੌਦਾਂ ਟਰੱਕ ਕਣਕ ਦੇ ਇਕੱਠੇ ਕਰਕੇ ਹਜ਼ੂਰ ਸਾਹਿਬ ਨੂੰ ਭੇਜੇ ਸੀ। ਮਹਾਂਪੁਰਸ਼ ਆਉਂਦੇ ਨੇ, ਔਨ ਰਿਕਾਰਡ ਕੱਲੇ ਕੱਲੇ ਥੈਲੇ ਦਾ। ਤੇ ਜਦੋਂ ਮੇਰੇ ਕੋਲੇ ਪੋਸਟ ਆਈ, ਸਾਨੂੰ ਬੜਾ ਦੁੱਖ ਲੱਗਿਆ ਇਸ ਗੱਲ ਦੇ ਵਿੱਚ ਤੇ ਜਿਹੜੇ ਹਿਰਦੇ ਵਲੂੰਧਰੇ ਗਏ, ਕਿਉਂਕਿ ਇਹ ਜਿਹੜੀ ਕਣਕ ਹੈ, ਇਕੱਲਾ ਕੋਈ ਅਕਾਲੀ ਦਲ ਨਹੀਂ ਦਿੰਦਾ, ਕਾਮਰੇਡ, ਮੁਸਲਮਾਨ ਵੀਰ, ਹਿੰਦੂ ਵੀਰ, ਸਾਰੀਆਂ ਪਾਰਟੀਆਂ ਦੇ ਦਿੰਦੇ ਨੇ, ਚਾਹੇ ਕੋਈ ਦੋ ਕਿਲੋ ਪਾਵੇ, ਚਾਹੇ ਪੰਜ ਕਿਲੋ ਪਾਵੇ। ਧੱਕੇ ਨਾਲ ਕਿਸੇ ਤੋਂ ਉਗਰਾਹੀ ਨਹੀਂ ਹੁੰਦੀ। ਸੈਂਕੜੇ ਥੈਲੇ ਅਸੀਂ ਇੱਥੋਂ ਇਕੱਠੀ ਕਰਕੇ ਉਹ ਕਣਕ ਭੇਜਦੇ ਹਾਂ। ਤੇ ਜਦੋਂ ਇਹਨਾਂ ਨੇ ਇਹ ਪੋਸਟ ਪਾਈ ਹੈ ਤੇ ਇਲਾਕੇ 'ਚ ਇੱਕਦਮ ਘੁੰਮੀ, ਬਾਅਦ 'ਚ ਬੇਸ਼ੱਕ ਬਲੌਕ ਵੀ ਹੋ ਗਈ ਆ। ਤੇ ਉਮੀਦ ਹੈ ਕਿ ਤੁਸੀਂ ਵੀ ਇਹਨੂੰ ਸਮਾਜ ਦੇ ਵਿੱਚ ਸਹੀ ਤਰੀਕੇ ਨਾਲ ਪਹੁੰਚਾਓਗੇ ਤਾਂ ਕਿ ਜਿਹੜੇ ਸਾਡੇ ਧਰਮਾਂ ਨੂੰ ਇਹ ਢਾਹ ਨਾ ਲੱਗੇ। ਆਉਣ ਵਾਲਾ ਜਿਹੜਾ ਸਾਡਾ ਬੱਚੇ ਨੇ, ਉਹਨਾਂ ਦੇ ਮਨ ਨੂੰ ਵੀ ਕੋਈ ਢਾਹ ਨਾ ਲੱਗੇ ਕਿ ਇਹ ਕੋਈ ਗਲਤੀ ਅਸੀਂ ਕਰਦੇ ਹਾਂ। ਸੋ ਅਸੀਂ ਚਾਹੁੰਦੇ ਹਾਂ ਕਿ ਜਿੰਨਾ ਕੁ ਚਿਰ ਸੰਸਾਰ ਜਿਉਂਦਾ, ਆਪਾਂ ਧਰਮ ਨਾਲ ਸਾਰੇ ਹਿੰਦੂ ਧਰਮ, ਮੁਸਲਮਾਨ ਧਰਮ, ਸਿੱਖ ਧਰਮ ਸਾਰੇ ਜੁੜੇ ਰਹੀਏ। ਖਾਸ ਕਰਕੇ ਮਾਛੀਵਾੜਾ ਸਾਹਿਬ ਤੋਂ ਘੱਟੋ ਘੱਟ ਮੰਡੀ ਦੇ ਵਿੱਚ ਪੰਜਾਹ ਹਿੰਦੂ ਆੜ੍ਹਤੀ ਹੋਣਗੇ, ਉਹ ਵੀ ਕੁਆਂਟਲ ਕੁਆਂਟਲ ਕਣਕ ਆੜ੍ਹਤੀ ਸਾਰੇ ਸਾਨੂੰ ਇਕੱਠੀ ਕਰਕੇ ਦਿੰਦੇ ਨੇ। ਤੇ ਯੂਨੀਅਨ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜਿਹੜੀ ਬਹੁਤ ਘੱਟ ਰੇਟ ਤੇ ਹਜ਼ੂਰ ਸਾਹਿਬ ਨੂੰ ਤੇ ਟਰੱਕ ਕਣਕ ਦੇ ਭੇਜਦੀ ਆ। ਸੋ ਇਹ ਜੋ ਮੇਰੇ ਵੀਰ ਨੇ ਗਲਤੀ ਕਰੀ ਆ, ਉਹਨੇ ਮਾਫੀ ਮੰਗ ਲਈ ਆ ਤੇ ਮਾਫ ਕਰਨ ਯੋਗ ਪ੍ਰਮਾਤਮਾ, ਅਸੀਂ ਤਾਂ ਕਿਹਦੇ ਖਾਣੀ ਆ। ਸੋ ਇਸ ਕਰਕੇ ਮੈਂ ਧੰਨਵਾਦ ਕਰਦਾ ਉਹਨਾਂ ਦਾ ਵੀ ਜਿਨ੍ਹਾਂ ਨੇ ਗਲਤੀ ਕਰੀ ਆ, ਤੇ ਤੁਹਾਡਾ ਵੀ ਧੰਨਵਾਦ ਕਰਦਾ ਜਿਹੜਾ ਤੁਸੀਂ ਇਹ ਮਸਲੇ ਨੂੰ ਸੁਲਝਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਨਾਮ ਦੱਸ ਦਿਓ ਆਪਣਾ, ਅਹੁਦਾ ਦੱਸ ਦਿਓ।
ਰਣਜੀਤ ਸਿੰਘ ਜੀ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਮਾਛੀਵਾੜਾ ਜੀ।
ਤੇ ਅੱਜ ਜੋ ਮਸਲਾ ਸੀ, ਕੀ ਸੀ ਸਾਰਾ ਜੀ ਇਹ?
ਮਸਲਾ ਸਾਡਾ ਤਾਂ ਮਸਲਾ ਕੋਈ ਨਹੀਂ ਜੀ, ਇਹ ਲੋ- ਲੋਕਾਂ ਨੇ ਇਹਨਾਂ ਦੀ ਬਿਆਨਬਾਜ਼ੀ ਹੈ। ਕਿਸੇ ਭਾਂਬੜ ਭੂਸੇ ਜਾ ਕੇ ਪਤਾ ਨਹੀਂ ਕਿਵੇਂ ਬੋਲਦੇ ਨੇ। ਸਾਡੇ ਤਾਂ ਸਿੱਧਾ ਖੁੱਲ੍ਹਾ ਕਣਕ ਇਕੱਠੀ ਕਰਦੇ ਹਾਂ, ਖੁੱਲ੍ਹੀ ਥਾਂ 'ਤੇ ਇਕੱਠੀ ਕਰਕੇ ਲੋਕਾਂ ਦੇ ਵਿੱਚ ਭੇਜਦੇ ਹਾਂ। ਹਜ਼ੂਰ ਸਾਹਿਬ ਨੂੰ ਮਾਛੀਵਾੜਾ ਯੂਨੀਅਨ ਦੇ ਧੰਨਵਾਦੀ ਹਾਂ ਅਸੀਂ, ਜਿਹੜੇ ਸਾਰੇ ਟਰੱਕ ਸਾਰੀ ਕਣਕ ਹਜ਼ੂਰ ਸਾਹਿਬ ਪੁੱਜਦੀ ਕਰਦੇ ਨੇ।
ਤੇ ਉਹ ਇਨਸਾਨ ਨੇ ਜਿਹਨੇ ਪੋਸਟ ਪਾਈ ਸੀ, ਉਹਨੇ ਮਾਫੀ ਮੰਗ ਲਈ ਹੈ ਜੀ? ਹੁਣ ਗਲਤੀ ਮੰਨ ਲਈ ਆਪਣੀ?
ਮਾਫੀ ਮੰਗ ਲਈ ਆ ਜੀ। ਗੁੰਮਰਾਹ ਗੁ- ਉਹ ਤਾਂ ਗੁਰੂ ਜ਼ਿੰਮੇਵਾਰ ਆ ਉਹਦਾ, ਅਸੀਂ ਤਾਂ ਉਹਦੀ ਜ਼ਿੰਮੇਵਾਰ ਨਹੀਂ। ਜੇ ਕੋਈ ਅਸੀਂ ਆਪਣੇ ਵੱਲੋਂ ਨਿਰੋਲ ਸ- ਸੇਵਾ ਕਰਦੇ ਹਾਂ ਜੀ, ਬਗੈਰ ਕਿਸੇ ਭੇਦਭਾਵ ਤੋਂ। ਸਾਰੀਆਂ ਪਾਰਟੀਆਂ ਸਾਨੂੰ ਦਿੰਦੀਆਂ, ਕੋਈ ਪਾਰਟੀ ਸਾਨੂੰ ਇਹ ਨਹੀਂ ਹੈ ਵੀ ਆਹ ਫਲਾਣੀ ਪਾਰਟੀ ਦਿੰਦੀ ਆ ਫਲਾਣੀ ਪਾਰਟੀ। ਸਾਰੀਆਂ ਪਾਰਟੀਆਂ ਦੇ ਸਭ ਬੰਦੇ ਸਾਡੇ ਨਾਲ ਜੁੜੇ ਹੋਏ ਨੇ।
ਠੀਕ ਹੈ।